150 ਰੁਪਏ ਕਿਲੋ ਹੋਣ, 200 ਰੁਪਏ ਕਿਲੋ ਹੋਣ, 250 ਰੁਪਏ ਕਿਲੋ ਹੋਣ, ਮੈਂ ਦਊਂਗਾ 50 ਰੁਪਏ 2 ਕਿਲੋ ਕੇਲੇ, 50 ਰੁਪਏ 2 ਕਿਲੋ ਕੇਲੇ, 50 ਰੁਪਏ 2 ਕਿਲੋ। 365 ਦਿਨ ਮਿਲਣਗੇ ਤੁਹਾਨੂੰ 50 ਰੁਪਏ 2 ਕਿਲੋ ਕੇਲੇ ਮੇਰੇ ਕੋਲ। ਦੁੱਧ ਨਾਲ ਕੇਲੇ ਖਾਓ ਤੇ ਸਿਹਤ ਬਣਾਓ। 50 ਰੁਪਏ 2
Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਖਟੀਕਾ ਮਹੱਲਾ, 50 ਰੁਪਏ 2 ਕਿਲੋ ਕੇਲੇ, 50 ਰੁਪਏ 2 ਕਿਲੋ ਕੇਲੇ। ਕੇਲੇ ਖਾਓ 50 ਰੁਪਏ 2 ਕਿਲੋ, 50 ਰੁਪਏ 2 ਕਿਲੋ ਕੇਲੇ। ਜਿੱਥੇ ਮਰਜ਼ੀ ਨਹੀਂ ਉਰੇ ਮਿਲਦੇ ਨੇ। 50 ਰੁਪਏ 2 ਕਿਲੋ, 50 ਰੁਪਏ 2 ਕਿਲੋ। 150 ਰੁਪਏ ਕਿਲੋ ਹੋਣ, 200 ਰੁਪਏ ਕਿਲੋ ਹੋਣ, 250 ਰੁਪਏ ਕਿਲੋ ਹੋਣ, ਮੈਂ ਦਊਂਗਾ 50 ਰੁਪਏ 2 ਕਿਲੋ ਕੇਲੇ, 50 ਰੁਪਏ 2 ਕਿਲੋ ਕੇਲੇ, 50 ਰੁਪਏ 2 ਕਿਲੋ। 365 ਦਿਨ ਮਿਲਣਗੇ ਤੁਹਾਨੂੰ 50 ਰੁਪਏ 2 ਕਿਲੋ ਕੇਲੇ ਮੇਰੇ ਕੋਲੋਂ। ਦੁੱਧ ਪੀਓ, ਕੇਲੇ ਖਾ ਕੇ ਸਿਹਤ ਬਣਾਓ। ਦੁੱਧ ਨਾਲ ਕੇਲੇ ਖਾਓ ਤੇ ਸਿਹਤ ਬਣਾਓ। 50 ਰੁਪਏ 2 ਕਿਲੋ ਕੇਲੇ, 50 ਰੁਪਏ 2 ਕਿਲੋ ਕੇਲੇ। ਸਿਹਤ ਬਣਾਓ, ਦੁੱਧ ਨਾਲ ਸਿਹਤ ਬਣਾਓ।
ਸਹੀ ਹੈ।
Punjab Live 18 News ਦੀ ਟੀਮ ਪਹੁੰਚੀ ਹੈ ਇੱਥੇ ਖਟੀਕਾ ਚੌਂਕ ਤੇ, ਜਿੱਥੇ ਸਾਡੇ ਨਾਲ ਖੜੇ ਨੇ ਸੁਮਿਤ। ਸੁਮਿਤ ਕੇਲੇ ਵੇਚਦਾ ਹੈ। ਕੇਲੇ ਦਾ ਕਹਿਣ ਦਾ ਮਤਲਬ 40-50 ਟਰੇਆਂ ਡੇਲੀ ਦੀਆਂ ਲੱਗ ਜਾਂਦੀਆਂ ਇਹਨਾਂ ਦੀਆਂ। ਤੇ ਕੇਲੇ ਦਾ ਰੇਟ ਚਾਹੇ 100 ਰੁਪਏ ਦਰਜਨ ਹੈ, ਚਾਹੇ 150 ਰੁਪਏ ਦਰਜਨ ਹੈ। ਬਾਕੀ ਤੁਸੀਂ ਦੇਖੋਗੇ ਕਿ ਦਰਜਨਾਂ ਦੇ ਹਿਸਾਬ ਨਾਲ ਵੇਚਦੇ ਨੇ। ਜਿਵੇਂ ਪਹਿਲੇ ਕਿਲੋਆਂ ਦੇ ਹਿਸਾਬ ਨਾਲ ਵੇਚਦੇ ਸੀ, ਹੁਣ ਦਰਜਨਾਂ ਦੇ ਹਿਸਾਬ ਨਾਲ ਮਹਿੰਗਾਈ ਦੇ ਹਿਸਾਬ ਨਾਲ ਘਟ ਗਏ। ਤੇ ਇਹਨਾਂ ਦਾ ਕਹਿਣਾ ਮੈਂ ਕਿਲੋ ਦੇ ਹਿਸਾਬ ਨਾਲ ਹੀ ਦਿੰਦਾ ਵਾਂ, ਚਾਹੇ 150 ਰੁਪਏ ਦਰਜਨ ਵਿਕ ਰਹੇ ਨੇ, 50 ਰੁਪਏ ਦੇ 2 ਕਿਲੋ, 50 ਰੁਪਏ ਦੇ 2 ਕਿਲੋ ਵੇਚਦੇ ਨੇ। ਖੰਨੇ 'ਚ ਤੁਸੀਂ ਦੇਖੋਗੇ ਸਵੇਰੇ 6 ਵਜੇ ਤੋਂ ਲੈ ਕੇ 10 ਵਜੇ ਤੱਕ ਖਟੀਕਾ ਚੌਂਕ ਤੇ ਉਸ ਤੋਂ ਬਾਅਦ ਬੁੱਕ ਮਾਰਕੀਟ ਜੰਜ ਘਰ ਦੇ ਬਾਹਰ ਕੇਲੇ ਵੇਚਦੇ ਨੇ। ਤੇ ਆਪਾਂ ਇਹਨਾਂ ਨਾਲ ਗੱਲ ਕਰਾਣੇ ਆ, ਕੀ ਕਹਿਣਾ ਇਹਨਾਂ ਦਾ। ਹਾਂਜੀ, ਕੀ ਨਾਂ ਹੈ?
ਕੇਲੇ 50 ਦੇ 2 ਕਿਲੋ।
ਹਾਂਜੀ ਹਾਂਜੀ, ਉੱਧਰ ਦੇਖੋ।
ਕੇਲੇ 50 ਰੁਪਏ 2 ਕਿਲੋ। ਸਵੇਰੇ 5 ਵਜੇ ਤੋਂ ਲੈ ਕੇ 11 ਵਜੇ ਤੱਕ ਖਟੀਕਾ ਚੌਕ ਦੇ ਵਿੱਚ ਆਉਂਦਾ ਜੀ। ਉਸ ਤੋਂ ਬਾਅਦ ਜੰਜਘਰ ਬੁੱਕ ਮਾਰਕੀਟ ਸੁਭਾਸ਼ ਬਾਜ਼ਾਰ ਦੇ ਵਿੱਚ 2-2:30 ਵਜੇ ਤੱਕ ਹੁੰਦਾ। ਜੇ ਕਿਸੇ ਨੇ ਕੇਲੇ ਜਿਵੇਂ ਸਵੇਰੇ ਤੜਕੇ ਲੈਣੇ ਨੇ ਤਾਂ ਸਵੇਰੇ ਉਰੇ ਖਟੀਕਾ ਮਹੱਲੇ 5 ਵਜੇ ਤੋਂ ਲੈ ਕੇ 11 ਵਜੇ ਤੱਕ ਆ ਸਕਦੇ ਹੋ। 50 ਰੁਪਏ 2 ਕਿਲੋ ਕੇਲੇ, 365 ਦਿਨ ਦਵਾਂਗਾ, 50 ਰੁਪਏ 2 ਕਿਲੋ ਕੇਲੇ।
ਕਈ ਵਾਰ ਕਿੰਨਾ ਰੇਟ ਵੱਧ ਜਾਂਦਾ ਕੇਲਿਆਂ ਦਾ, ਠੀਕ ਹੈ?
ਜਿੰਨਾ ਮਰਜ਼ੀ ਵਧੇ ਜਿੰਨਾ ਮਰਜ਼ੀ ਵਧੇ।
ਫਿਰ ਤੁਸੀਂ ਇੰਨਾ ਘਾਟਾ ਪਾਉਂਦੇ ਹੋ? ਆ ਜਿੰਨੇ ਆ ਟਰੇਆਂ ਰੱਖੀਆਂ ਨੇ, ਕਿੰਨੀਆਂ ਲੱਗ ਜਾਂਦੀਆਂ ਡੇਲੀ ਦੀਆਂ?
ਰੋਜ਼ ਦੀਆਂ ਲੱਗ ਜਾਂਦੀ ਹੈ 25-30 ਕਰੇਟਾਂ ਮੇਰੀਆਂ ਰੋਜ਼ ਦੀਆਂ।
ਅੱਛਾ ਜੀ, ਗਾਹਕ ਯਾਨੀ ਬੰਨੇ ਹੋਏ ਨੇ, ਹੈਂ?
ਹਾਂਜੀ ਹਾਂਜੀ।
ਮੈਂ ਦੇਖ ਰਿਹਾ ਕੇਲੇ ਵੀ ਵਧੀਆ ਸਾਫ ਸੁਥਰੇ ਨੇ, ਲੇਕਿਨ ਤੁਸੀਂ ਕਈ ਰੇਹੜੀਆਂ ਤੇ ਦੇਖੋਗੇ ਕਿ ਤੁਸੀਂ ਕੇਲੇ ਲੈਣ ਜਾਂਦੇ ਹੋ, ਉਹਨਾਂ ਨੇ ਲਿਫਾਫੇ 'ਚ ਪਹਿਲਾਂ ਹੀ ਪਾ ਕੇ ਰੱਖੇ ਹੁੰਦੇ ਨੇ। ਤੁਸੀਂ ਸਾਫ ਸੁਥਰੇ ਦੇਖੋਗੇ, ਉਹਨਾਂ ਨੇ ਹਨੇਰੇ ਜੇ ਵਿੱਚ ਤੁਹਾਨੂੰ ਉੱਥੇ ਸ਼ਾਮ ਨੂੰ 5, 5:30 ਵਜੇ ਜਾਓਗੇ ਤੇ ਹਨੇਰੇ ਦੂਸਰੇ ਫੜਾ ਦਿੰਦੇ। ਇੱਥੇ ਤੁਸੀਂ ਸਾਫ ਸੁਥਰੇ ਵਧੀਆ ਕੇਲੇ ਲੈ ਕੇ ਜਾ ਸਕਦੇ ਹੋ।
ਸਰ, ਤੁਸੀਂ ਆਪ ਲੈ ਕੇ ਜਾ ਸਕਦੇ ਹੋ, ਆਪ ਛਾਣ ਸਕਦੇ ਹੋ ਕੱਲਾ ਕੱਲਾ ਕੇਲੇ।
ਮੈਂ ਤਾਂ ਛੱਡਦਾ ਹੀ ਨਹੀਂ ਹੈਗਾ। ਕਸਟਮਰ ਕਹਿੰਦਾ ਤੁਹਾਡੀ ਮਰਜ਼ੀ ਨਾਲ ਕੇਲੇ ਦੇਣੇ ਆ, ਮੈਂ ਆਪਣੀ ਮਰਜ਼ੀ ਨਾਲ ਕੋਈ ਕੇਲੇ ਨਹੀਂ ਦਿੰਦਾ। ਕਸਟਮਰ ਆਪ ਕੇਲੇ ਚੂਜ਼ ਕਰਦਾ, ਆਪ ਲੈ ਕੇ ਜਾਂਦਾ। 50 ਰੁਪਏ 2 ਕਿਲੋ ਕੇਲੇ, ਜਦ ਮਰਜ਼ੀ ਆਓ, 365 ਦਿਨ ਲਵਾਂਗਾ।
ਇੱਕ ਵਾਰੀ ਆਪਣੇ ਅੰਦਾਜ਼ ਵਿੱਚ ਦੱਸ ਦਿਓ।
50 ਰੁਪਏ 2 ਕਿਲੋ ਕੇਲੇ।
ਥੋੜੀ ਆਵਾਜ਼ ਉੱਚੀ ਥੋੜਾ ਜਿਹੜਾ ਆਵਾਜ਼।
ਥੋੜੀ ਉੱਚੀ ਆਵਾਜ਼। 50 ਦੇ 2
50 ਰੁਪਏ 2 ਕਿਲੋ ਕੇਲੇ, 50 ਰੁਪਏ 2 ਕਿਲੋ ਕੇਲੇ, 50 ਰੁਪਏ 2 ਕਿਲੋ ਕੇਲੇ। 365 ਦਿਨ ਦਵਾਂਗਾ 50 ਰੁਪਏ 2 ਕਿਲੋ, 50
ਮਹਿੰਗਾਈ ਦੇ ਮਸਲੇ ਹੱਲ।
50 ਰੁਪਏ 2 ਕਿਲੋ, 50 ਰੁਪਏ 2 ਕਿਲੋ ਜੀ।